ਕੁਈ ਸੋਹਰੇ ਬੈਠੇ ਆ ਚਾਹ ਪੀ ਰਹੇ ਅੰਦਰ ਵਾਈਫ ਚਾ ਲੈ ਆ ਗਿਆ ਉਪਰੋਂ ਤੇ ਗੱਲਾਂ ਕਰਦੇ ਆ ਤੇ ਵੀ ਬਾਹਰ ਬੈਠਾ ਫੋਨ ਆਇਆ ਤਾਂ ਅਸੀਂ ਕਹਿੰਦੇ ਫੋਨ ਆਇਆ ਇਹ ਬਾਹਰੋਂ ਤੇ ਉਹਦੇ ਪਾਪਾ ਨੰਬਰ ਮੰਗਦੇ ਮੈਂ ਨੰਬਰ ਦਿੱਤਾ ਅਜੇ ਭਾਈ ਇਨੀ ਗੱਲ ਕਰ ਰਹੇ ਆ ਕੋ ਬਾਹਰ ਕੋ ਮੋੜਾ ਮੋਟਰਸਾਈਕਲ ਤੇ ਆਇਆ ਮੈਂ ਵੇਖਿਆ ਪਹਿਲਾਂ ਮੋੜੇ ਮੈਂ ਕਿਹਾ ਹਾਲ ਕੀ ਤੇ ਆਮ ਲੋਕੀ ਨਾਲੀ ਛੜਖਾ ਨਹੀਂ ਇੱਕ ਦੀ ਗੱਲ ਆ ਇਥੇ ਮਾੜੇ ਨੇ ਤੈਰ ਲਾਇਆ ਦੋ ਗੋਲੀਆਂ ਮਾਰ ਦਈਓ ਬਸ ਖਾਣਾਂਗੇ ਸ਼ਾਇਦ ਸ਼ਾਇਦ ਡੁੱਟ ਕੇ ਸਾਡਾ ਬਚਾਅ ਹੋ ਗਿਆ ਗੋਲੀ ਕੋ ਵੱਜੀ ਨਹੀਂ ਉਹ ਬੰਦੇ ਅਸੂ ਨਹੀਂ ਸਾਰਾ ਮੋਟਰਸਾਈਕਲ ਨੰਬਰ ਪਲੇਟ ਕੋਈ ਨਹੀਂ ਹੈ ਜੀ किसे कहता तो है कि पाया बटाले वाली साइड तो आया थे कलाणौर वालों गया कि नहीं कोई बात है ये 6:09 बजे के 20 मिनट पे हां जी पूछिए आप पुलिस टाइम पर पुलिस ने फोन किया अगर पुलिस टाइम पर मिनट बाद कोई ना कोई कोई फ्रोटी नहीं कोई गल नहीं हुई तो उसके कोई नहीं हैगा प्रशासन मान करता है कि ऐहो हाल हो गया फिर आम बंदा की करुआ ਦੇਖੋ ਸਾਡੀ ਕਿਹ ਵੀ ਗਏ ਸੋ ਪਰ ਇਹ ਭਾਈ ਰਾਤ 12 ਵਜੇ ਆ ਕੇ ਫੋਨ ਕਰੇ ਉਹ ਅਖਰ ਗਏ ਸੀ ਲੋਕ ਉੱਠ ਕੇ ਦਵਾਈ ਲਈ ਦੀ 12 ਵਜੇ 2 ਵਜੇ ਕਿ 10 ਵਜੇ ਤੱਕ ਰਹੇ ਦੁਕਾਨ ਖੁੱਲੀ ਹੁੰਦੀ ਤੇ ਨਾ ਨਹੀਂ ਕੀਤੀ ਕਿ ਮਤਲਬ ਕੋਈ ਨਹੀਂ ਲਾ ਬਾਕੀ ਕੀ ਇਹਨਾਂ ਕੋਈ ਲੜਾਈ ਝਗੜਾ ਨਹੀਂ ਕੋਈ ਲੈਣ ਦੇ ਨਹੀਂ ਕੋਈ ਨਹੀਂ ਕਿਸੇ ਕੋਈ ਦੁਸ਼ਮਣੀ ਹੈ ਹੀ ਨਹੀਂ ਕਿ ਪਿੰਡ ਮਲ ਬਹੁਤ ਵਧੀਆ ਲੋਕਾਂ ਬੜਾ ਪ੍ਰੇਮ ਪਿਆਰ ਹੈ ਉਹ ਜੀ ਕੋਲ ਦੇ ਕਿ ਇਹਨਾਂ ਲੈਣ ਤੇ ਕੋਈ ਨਹੀਂ ਰਿਆ ਹੋ ਜੀ ਇਹ ਗੱਲ ਤੁਸੀਂ ਜਾਣੀ ਕਿ ਬੇਟੇ ਨੂੰ ਕੋਈ ਕਾਲ ਆਈ ਹਾਂਜੀ ਬੇਟੇ ਨੂੰ ਬਾਹਰ ਕਾਲ ਆਈ ਸੀ ਰਾਤ 1:30 ਵਜੇ ਬੇਟਾ ਮੇਰਾ ਕੈਨੇਡਾ ਉਹਨੇ ਕੋ ਨੰਬਰ ਮੰਗਿਆ ਨੇ ਤੇ ਆਪਣੇ ਪਾਪਾ ਨੰਬਰ ਦੇ। ਇਹ ਦੱਸੋ ਕੀ ਗੱਲ ਆ? ਉਹ ਜਦੋਂ 47 31 ਮੜਾ ਕੋਟਾ ਫੋਨ ਸੁਣ ਰਿਹਾ ਕਿ ਤੇ ਦੇ ਟੋਕ ਤੇ ਉਹ ਕਹਿੰਦਾ ਮੈਂ ਬਾਅਦ ਤੇ ਡਾਂ ਤੇ ਆਪਣੇ ਪਾਪਾ ਨੰਬਰ ਦੇ ਕਹਿੰਦਾ ਕੀ ਗੱਲ ਆ ਕਿਨੇ ਜੀ ਹਾਰਪੁਰੇ ਬੰਦੇ ਬੋਲਦੇ। ਇਹਨਾਂ ਕਹਿਆ ਕਿ ਨਾ ਫੋਨ ਕੱਟਦਾ ਬਸ ਕੋਈ ਗੱਲ ਹੀ ਕੋਈ ਨਹੀਂ। ਇਹ ਜੋ ਸਵੇਰੇ ਗੱਲ ਹੁੰਦੀ ਆ ਜਦੋਂ ਕੰਮ ਹੋਇਆ ਸਾਰੇ ਬਿਟੇ ਫੋਨ ਆਉਂਦੇ ਆ। ਵੀਰੇ ਦੱਸਦੇ ਆ ਜੀ ਪਾਪਾ ਆਤੀ ਆ ਗੱਲ ਹੋਈ। ਕੋਈ ਗੱਲ ਪੂਰੀ ਨਹੀਂ ਹੋਈ ਦੋ ਵਿੱਚ ਨੇ। ਗੋੜੀ ਗੱਲ ਵੀ।